ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਕਿ ਆਪਾਂ Accupressure ਬਾਰੇ ਗੱਲ ਕਰ ਰਹੇ ਹਾਂ, ਤਾਂ ਆਪਾਂ ਅੱਜ ਗੱਲ ਕਰਦੇ ਹਾਂ ਆਪਣੇ Accupressure ਦੇ ਇੱਕ ਹੋਰ ਪੁਆਇੰਟ ਬਾਰੇ, ਜਿਸ ਨੂੰ ਕਿ ਲਗਾਉਣ ਨਾਲ ਹਨੇਰੇ ਤੋਂ ਜੋ ਡਰ ਲੱਗਦਾ ਹੈ, ਖਾਸ ਕਰਕੇ ਬੱਚਿਆਂ ਦੇ ਵਿੱਚ ਦੇਖਿਆ ਜਾਂਦਾ, ਬੱਚੇ ਵੀ ਕਹਿ ਲਓ, ਵੱਡਿਆਂ ਦੇ ਵਿੱਚ ਵੀ ਇਹ ਦਿੱਕਤ ਹੁੰਦੀ ਹੈ ਕਿ ਹਨੇਰੇ ਤੋਂ ਡਰ ਲੱਗਦਾ ਹੈ, ਤਾਂ ਉਸ ਲਈ ਬਹੁਤ ਹੀ ਸਰਲ ਅਤੇ ਬਹੁਤ ਹੀ ਆਸਾਨ ਦੋ ਪੁਆਇੰਟ ਨੇ, ਜਿਸ ਨੂੰ ਲਗਾਉਣ ਨਾਲ ਮੇਥੀ ਦੇ ਦਾਣੇ ਜਾਂ ਮੂੰਗੀ ਦੇ ਦਾਣੇ ਲਗਾ ਕੇ ਤੁਸੀਂ ਇਲਾਜ ਕਰ ਸਕਦੇ ਹੋ। ਇਹ ਦੋ ਪੁਆਇੰਟ ਨੇ ਬਿਲਕੁਲ ਹੀ ਆਸਾਨ। ਦੇਖ ਲਓ, ਪਹਿਲੀ ਉਂਗਲ ਦੇ ਬਿਲਕੁਲ ਸੈਂਟਰ 'ਤੇ ਇੱਥੇ ਇਸ ਜਗ੍ਹਾ ਦੇ ਉੱਤੇ ਤੁਸੀਂ ਮੇਥੀ ਦੇ ਦਾਣੇ ਲਗਾ ਲੈਣੇ ਨੇ, ਅਤੇ ਦੂਸਰਾ ਪਹਿਲੀ ਉਂਗਲ, ਇਹ ਦੂਸਰੀ ਉਂਗਲ, ਦੂਸਰੀ ਉਂਗਲ ਦੇ ਬਿਲਕੁਲ ਇਸ ਜਗ੍ਹਾ ਦੇ ਉੱਤੇ ਜਸਟ ਇੱਥੇ ਮੂੰਗੀ ਦੇ ਦਾਣੇ ਲਗਾ ਦੇਣੇ ਨੇ। ਰਾਤ ਨੂੰ ਲਗਾ ਕੇ ਛੱਡ ਦੇਣੇ ਨੇ। ਦਸ ਤੋਂ ਪੰਦਰਾਂ ਦਿਨ ਇਹ ਪ੍ਰਯੋਗ ਕਰਨਾ ਹੈ। ਮੂੰਗੀ ਦਾ ਦਾਣਾ ਜਾਂ ਮੇਥੀ ਦੇ ਦਾਣੇ ਲਾ ਕੇ ਉਸ ਤੋਂ ਬਾਅਦ ਪ੍ਰੈਸ ਕਰਦੇ ਰਹੋ ਥੋੜ੍ਹਾ ਥੋੜ੍ਹਾ ਟਾਈਮ ਬਾਅਦ। ਰਾਤ ਨੂੰ ਲਗਾ ਲਓ, ਸਵੇਰੇ ਉਤਾਰ ਦਿਓ, ਅਤੇ ਜੋ ਡਰ ਲੱਗਣ ਦੀ ਸਮੱਸਿਆ ਹੈ, ਹਨੇਰੇ ਤੋਂ ਡਰ ਲੱਗਣ ਦੀ ਸਮੱਸਿਆ ਹੈ, ਤੁਸੀਂ ਦੇਖੋਗੇ ਕਿ ਇਸ ਦੇ ਵਿੱਚ ਕਾਫੀ ਹੱਦ ਤੱਕ ਤੁਹਾਨੂੰ ਆਰਾਮ ਮਿਲ ਜਾਵੇਗਾ। ਧੰਨਵਾਦ।